ਹੈਲੋ ਯੂਟਿਊਬ ਫੈਮਿਲੀ, ਸਤਿ ਸ੍ਰੀ ਅਕਾਲ। ਅੱਜ ਦਾ ਵਲੌਗ ਹੈ ਸਾਡਾ ਜੀ ਆਲੂ, ਗਾਜਰਾਂ ਤੇ ਮਟਰ। ਅੱਜ ਅਸੀਂ ਆਲੂ, ਗਾਜਰਾਂ ਦੀ ਤੇ ਮਟਰ ਦੀ ਸਬਜ਼ੀ ਬਣਾਵਾਂਗੇ ਤੇ ਬਹੁਤ ਸਿੰਪਲ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਬਣਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ ਵੀ ਅਸੀਂ ਕਿਸ ਤਰੀਕੇ ਆਪਣੀ ਆਲੂ, ਗਾਜਰਾਂ ਤੇ ਮਟਰ ਦੀ ਸਬਜ਼ੀ ਬਣਾਣੀ ਹੈ। ਤੁਸੀਂ ਮੇਰੀ ਸਾਰੀ ਰੈਸਪੀ ਦੇਖਣੀ ਹੈ ਤੇ ਦੇਖ ਕੇ ਮੈਨੂੰ ਦੱਸਣੀ ਹੈ ਵੀ ਤੁਹਾਨੂੰ ਮੇਰੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ। ਦੇਖੋ ਜੀ, ਸਭ ਤੋਂ ਪਹਿਲਾਂ ਅਸੀਂ ਆਪਣੇ ਆਲੂ ਧੋ ਕੇ, ਚੀਰ ਕੇ, ਕੱਟ ਕੇ ਰੱਖ ਲਿੱਤੇ ਬਹੁਤ ਵਧੀਆ ਤਰੀਕੇ। ਆਹ ਸਾਡੀਆਂ ਗਾਜਰਾਂ ਨੇ ਤੇ ਆਹ ਸਾਡੇ ਮਟਰ। ਇਹਦੇ ਵਿੱਚ ਅਸੀਂ ਸਿਰਫ ਤੜਕਾ ਲਗਾਵਾਂਗੇ। ਆਹ ਵੇਖੋ, ਸਾਡੇ ਅਸੀਂ ਪਿਆਜ਼ ਕੱਟੇ ਨੇ, ਲੰਬੇ ਲੰਬੇ ਕੱਟੇ ਨੇ, ਤਾਂ ਕਿ ਸਾਰੀਆਂ ਗਾਜਰਾਂ ਵਿੱਚ ਮਿਕਸ ਹੋ ਜਾਣ। ਇਹ ਸਾਡੇ ਟਮਾਟਰ ਨੇ, ਅਸੀਂ ਛੋਟੇ ਛੋਟੇ ਕੱਟੇ ਨੇ। ਇਹ ਸਾਡਾ ਧਨੀਆ ਤੇ ਇਹ ਸਾਡਾ ਅਦਰਕ ਤੇ ਇਹ ਸਾਡੀਆਂ ਹਰੀਆਂ ਮਿਰਚਾਂ। ਅਸੀਂ ਬਸ ਇਹੋ ਹੀ ਮਟੀਰੀਅਲ ਪਾਣਾ ਹੈ ਤੇ ਇਸੇ ਮਟੀਰੀਅਲ ਨਾਲ ਹੀ ਬਣਾਉਣੀਆਂ ਵਾ ਬਹੁਤ ਹੀ ਵਧੀਆ ਤਰੀਕੇ ਆਲੂ, ਗਾਜਰਾਂ ਤੇ ਮਟਰ ਦੀ ਸਬਜ਼ੀ। ਤੇ ਤੁਸੀਂ ਮੇਰੀ ਸਾਰੀ ਰੈਸਪੀ ਵੇਖਣੀ ਹੈ ਤੇ ਮੈਨੂੰ ਵੇਖ ਕੇ ਦੱਸਣੀ ਹੈ ਵੀ ਤੁਹਾਨੂੰ ਮੇਰਾ ਸਬਜ਼ੀ ਬਣਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਾ। ਆਹ ਦੇਖੋ ਜੀ, ਸਭ ਤੋਂ ਪਹਿਲਾਂ ਅਸੀਂ ਆਪਣੀ ਗੈਸ ਲਗਾਵਾਂਗੇ ਤੇ ਆਪਣੀ ਕੜਾਹੀ ਧਰਾਂਗੇ, ਜਿਹਦੇ ਵਿੱਚ ਅਸੀਂ ਸਬਜ਼ੀ ਬਣਾਣੀ ਹੈ। ਬਹੁਤ ਹੀ ਵਧੀਆ ਤਰੀਕੇ ਬਣਾਣੀ ਹੈ ਤੇ ਬਹੁਤ ਹੀ ਵਧੀਆ ਬਣਾਣੀ ਹੈ ਤੇ ਬਣਾ ਕੇ ਤੁਹਾਨੂੰ ਦਿਖਾਣੀ ਹੈ। ਆਹ ਦੇਖੋ ਜੀ, ਸਭ ਤੋਂ ਪਹਿਲਾਂ ਅਸੀਂ ਆਪਣੀ ਕੜਾਹੀ ਸਾਫ਼ ਕਰ ਲਾਂਗੇ ਚੰਗੀ ਤਰ੍ਹਾਂ, ਤਾਂ ਜੋ ਸਾਡੀ ਕੜਾਹੀ 'ਚ ਪਾਣੀ ਨਾ ਹੋਵੇ। ਤੇ ਤੇਲ ਅਸੀਂ ਆਪਣਾ ਲੋੜ ਅਨੁਸਾਰ ਪਾ ਲਵਾਂਗੇ, ਜਿੰਨੀ ਕੁ ਸਬਜ਼ੀ 'ਚ ਮਸਾਲਾ ਭੁੰਨਣਾ ਹੈ। ਆਹ ਦੇਖੋ, ਅਸੀਂ ਆਪਣਾ ਤੇਲ ਪਾ ਲਿਆ, ਜਿੰਨੀ ਕੁ ਸਾਨੂੰ ਜ਼ਰੂਰਤ ਹੈ ਉਸੇ ਹਿਸਾਬ ਦੇ ਨਾਲ ਅਸੀਂ ਪਾਵਾਂਗੇ। ਤੇ ਹੁਣ ਅਸੀਂ ਆਪਣਾ ਤੇਲ ਕੜਾਹੀ ਵਿੱਚ ਪਾ ਕੇ ਗਰਮ ਕਰਨਾ ਧਰ ਦਿੱਤਾ ਹੈ। ਆਹ ਵੇਖੋ ਜੀ, ਸਭ ਤੋਂ ਪਹਿਲਾਂ ਤੇਲ ਸਾਡਾ ਸੜ ਚੁੱਕਾ ਹੈ, ਵੇਖੋ ਕਿੰਨਾ ਧੂੰਆਂ ਮਾਰ ਰਿਹਾ ਹੈ। ਸਭ ਤੋਂ ਪਹਿਲਾਂ ਅਸੀਂ ਪਾਵਾਂਗੇ ਇਹਦੇ ਵਿੱਚ ਆਪਣਾ ਅਦਰਕ। ਅਸੀਂ ਆਪਣਾ ਅਦਰਕ ਪਾ ਲਿੱਤਾ, ਇਹਨੂੰ ਅਸੀਂ ਲਾਲ ਕਰ ਲਾਂਗੇ ਬੜੀ ਚੰਗੀ ਤਰੀਕੇ। ਇਹ ਦੇਖੋ ਜੀ, ਅਦਰਕ ਭੁੱਜ ਗਿਆ ਸਾਡਾ। ਹੁਣ ਅਸੀਂ ਪਿਆਜ਼ਾਂ ਦੇ ਨਾਲ ਹੀ ਭੁੰਨਣਾ ਹੈ। ਸਾਡੇ ਪਿਆਜ਼ ਨੇ, ਅਸੀਂ ਪਿਆਜ਼ ਪਾ ਲਾਂਗੇ। ਜਿੰਨੀ ਕੁ ਸਾਨੂੰ ਜ਼ਰੂਰਤ ਹੈ, ਉਸੇ ਹਿਸਾਬ ਨਾਲ ਅਸੀਂ ਪਿਆਜ਼ ਪਾਵਾਂਗੇ ਤੇ ਆਪਣੇ ਪਿਆਜ਼ ਚੰਗੀ ਤਰ੍ਹਾਂ ਭੁੰਨ ਕੇ ਲਾਲ ਕਰ ਲਾਂਗੇ। ਹਰੀਆਂ ਮਿਰਚਾਂ ਅਸੀਂ ਨਾਲ ਪਾ ਲਾਂਗੇ ਤਾਂ ਜੋ ਸਾਡੀਆਂ ਵੀ ਭੁੱਜ ਸਕਣ, ਕੱਚੀਆਂ ਨਾ ਰਹਿਣ ਤੇ ਮਿਕਸ ਹੋ ਜਾਣ ਸਾਰੇ ਮਸਾਲੇ 'ਚ। ਇਹ ਅਸੀਂ ਹਰੀਆਂ ਮਿਰਚਾਂ ਪਾ ਲਿੱਤੀਆਂ, ਚਾਰ ਪੰਜ ਅਸੀਂ ਹਰੀਆਂ ਮਿਰਚਾਂ ਪਾਈਆਂ, ਬਹੁਤੀਆਂ ਨਹੀਂ ਪਾਈਆਂ ਕਿ ਸਬਜ਼ੀ 'ਚ ਜ਼ਿਆਦਾ ਮਿਰਚ ਤੇਜ਼ ਨਾ ਹੋ ਜਾਏ।
ਆਹ ਦੇਖੋ ਜੀ, ਪਿਆਜ਼ ਸਾਡੇ ਲਾਲ ਹੋ ਗਏ ਨੇ, ਭੁੱਜ ਚੁੱਕੇ ਨੇ ਬਹੁਤ ਵਧੀਆ ਤਰੀਕੇ, ਕਿਉਂਕਿ ਅਜੇ ਗਾਜਰਾਂ ਨਾਲ ਵੀ ਭੁੱਜਣੇ ਨੇ। ਜੇ ਜ਼ਿਆਦਾ ਲਾਲ ਕਰ ਲਾਂਗੇ ਤੇ ਸੜਨੇ ਸ਼ੁਰੂ ਹੋ ਜਾਣਗੇ। ਆਹ ਦੇਖੋ, ਲਾਲ ਹੋ ਗਏ ਨੇ। ਹੁਣ ਅਸੀਂ ਆਪਣੀ ਲੋੜ ਅਨੁਸਾਰ ਆਪਣਾ ਮਸਾਲਾ ਪਾਵਾਂਗੇ, ਜਿੰਨਾ ਜਿੰਨਾ ਸਾਨੂੰ ਚਾਹੀਦਾ ਹੈ। ਆਹ ਦੇਖੋ, ਅਸੀਂ ਸਭ ਤੋਂ ਪਹਿਲਾਂ ਪਾਵਾਂਗੇ ਆਪਣਾ ਨਮਕ। 1 ਚਮਚਾ ਮੈਂ ਨਮਕ ਪਾਇਆ, ਥੋੜ੍ਹਾ ਜਿਹਾ ਉੱਪਰ ਪਾਵਾਂਗੀ। ਲੋੜ ਅਨੁਸਾਰ ਮੈਂ ਹਲਦੀ ਪਾਊਡਰ ਪਾਵਾਂਗੀ, ਜਿੰਨੀ ਕੁ ਸਾਨੂੰ ਜ਼ਰੂਰਤ ਹੈ। ਇਹ ਰਿਹਾ ਸਾਡਾ ਗਰਮ ਮਸਾਲਾ। ਇਹ ਰਿਹਾ ਸਾਡਾ 1 ਚਮਚਾ ਧਨੀਆ ਪਾਊਡਰ। ਇਹਦੇ ਨਾਲ ਥੋੜ੍ਹੀ ਜਿਹੀ ਬਹੁਤ ਹੀ ਟੇਸਟੀ ਸਬਜ਼ੀ ਹੋ ਜਾਂਦੀ ਹੈ ਤੇ ਬਹੁਤ ਹੀ ਸਵਾਦ ਲੱਗਦੀ ਹੈ। ਇੱਕ ਅਸੀਂ ਵਿੱਚ ਪਾ ਦਾਂਗੇ ਆਪਣਾ ਮੈਗੀ ਮਸਾਲਾ। ਇਹ ਦੇਖੋ, ਆਹ ਅਸੀਂ ਮੈਗੀ ਮਸਾਲਾ ਪਾ ਤਾ ਇੱਕ। ਇਹਦੇ ਨਾਲ ਟੇਸਟ ਬਦਲ ਜਾਂਦਾ ਸਬਜ਼ੀ ਦਾ। ਹੁਣ ਅਸੀਂ ਮਿਕਸ ਕਰ ਲਾਂਗੇ ਸਾਰੇ ਮਸਾਲੇ ਨੂੰ। ਆਹ ਵੇਖੋ, ਗੰਢੇ ਭੁੱਜ ਗਏ ਨੇ, ਲਾਲ ਹੋ ਚੁੱਕੇ ਨੇ ਬਿਲਕੁਲ। ਹੁਣ ਸਭ ਤੋਂ ਪਹਿਲਾਂ ਅਸੀਂ ਪਾਵਾਂਗੇ ਆਲੂ। ਆਲੂ ਪਾ ਦਾਂਗੇ ਆਪਣੇ। ਅਸੀਂ ਧੋ ਕੇ, ਕੱਟ ਕੇ ਪਹਿਲਾਂ ਰੱਖ ਲਏ ਸੀ। ਹੁਣ ਅਸੀਂ ਪਾ ਦੇਵਾਂਗੇ ਆਪਣੀਆਂ ਗਾਜਰਾਂ। ਦੇਖਣਾ ਇਹ ਸਬਜ਼ੀ ਕਿੰਨੀ ਜ਼ਿਆਦਾ ਲੱਗਦੀ ਪਈ ਹੈ, ਪਰ ਬਣਾ ਕੇ ਬਿਲਕੁਲ ਥੋੜ੍ਹੀ ਜਿਹੀ ਲੱਗਣ ਲੱਗ ਪੈਂਦੀ ਹੈ, ਜ਼ਿਆਦਾ ਨਹੀਂ ਲੱਗਦੀ। ਇਹ ਦੇਖੋ, ਹੁਣ ਅਸੀਂ ਪਾ ਦੇਵਾਂਗੇ ਇਹਦੇ ਵਿੱਚ ਆਪਣੇ ਟਮਾਟਰ ਕੱਟੇ ਹੋਏ। ਅਸੀਂ ਇਹ ਮਸਾਲੇ 'ਚ ਨਹੀਂ ਭੁੰਨੇ, ਇਹਨਾਂ ਦੇ ਨਾਲ ਹੀ ਗਾਜਰਾਂ ਦੇ ਭੁੰਨਣੇ। ਤੁਸੀਂ ਵੀ ਇਸੇ ਤਰੀਕੇ ਪਾਣੇ ਆ। ਦੇਖੋ, ਇਹ ਅਸੀਂ ਪਾ ਲਿੱਤੇ। ਹੁਣ ਅਸੀਂ ਆਪਣੀ ਸਬਜ਼ੀ ਚੰਗੀ ਤਰ੍ਹਾਂ ਇਹਨੂੰ ਇੱਕ ਵਾਰੀ ਹਿਲਾ ਕੇ ਮਿਕਸ ਕਰ ਦਾਂਗੇ ਮਸਾਲੇ ਸਾਰੇ। ਇਹ ਦੇਖੋ, ਤਾਂ ਜੋ ਸਾਡੀਆਂ ਆਲੂ, ਗਾਜਰਾਂ ਤੇ ਮਟਰਾਂ ਦੀ ਸਬਜ਼ੀ ਬਹੁਤ ਹੀ ਵਧੀਆ ਬਣੇ। ਬਹੁਤ ਵਧੀਆ ਬਣਦੀ ਹੈ, ਬਹੁਤ ਮਜ਼ਾ ਆਉਂਦਾ ਹੈ। ਤੁਸੀਂ ਬਣਾ ਕੇ ਦੇਖਿਓ। ਕੋਈ ਵੇਖੋ, ਅਸੀਂ ਮਸਾਲਾ ਪੀਸਿਆ ਨਹੀਂ ਹੈ, ਬਹੁਤਾ ਮਿਹਨਤ ਕਰਨ ਦੀ ਜ਼ਰੂਰਤ ਨਹੀਂ ਹੈ। ਸੁੱਕੀ ਸਬਜ਼ੀ ਇਹਦੇ ਵਿੱਚ ਵੈਸੇ ਮਿਕਸ ਹੋ ਜਾਣੀ ਹੈ। ਤੁਸੀਂ ਇਸੇ ਤਰੀਕੇ ਬਣਾਣੀ ਹੈ, ਬਣਾਣੀ ਹੈ ਤੇ ਬੜੇ ਤਰੀਕੇ ਬਣਾ ਕੇ ਇਹ ਖਾਣੀ ਹੈ। ਆਹ ਹੁਣ ਅਸੀਂ ਆਪਣੇ ਮਟਰ ਵੀ ਨਾਲ ਹੀ ਪਾਉਣ ਲੱਗੇ ਹਾਂ, ਤਾਂ ਜੋ ਸਾਨੂੰ ਆਪਣੇ ਮਟਰਾਂ ਦਾ ਵੀ ਸਵਾਦ ਉਸੇ ਤਰੀਕੇ ਹੀ ਆਵੇ। ਇਹਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ।
ਇਹ ਦੇਖੋ, ਆਲੂ, ਗਾਜਰਾਂ ਤੇ ਮਟਰ, ਇਹ ਤਿੰਨਾਂ ਚੀਜ਼ਾਂ ਦੀ ਰੈਸਪੀ ਹੈ, ਬਹੁਤ ਸਵਾਦ ਲੱਗਦੀ ਹੈ। ਸਿਆਲਾਂ ਦੇ ਦਿਨ ਚੱਲ ਰਹੇ ਨੇ, ਦੇਸੀ ਘਿਓ ਪਾਇਓ ਤੇ ਇਹਨੂੰ ਬਣਾ ਕੇ ਖਾਇਓ। ਇੱਕ ਵਾਰ ਅਸੀਂ ਆਪਣੀ ਸਬਜ਼ੀ ਖੋਲ੍ਹ ਕੇ ਦੇਖ ਲਵਾਂਗੇ ਵੀ ਕਿੰਨਾ ਕੁ ਪਾਣੀ ਛੱਡਿਆ ਹੈ ਤੇ ਕਿੰਨੀ ਕੁ ਬਣ ਚੁੱਕੀ ਹੈ। ਦੇਖੋ, ਅਸੀਂ ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ, ਉੱਪਰ ਥੱਲੇ ਕਰ ਦੇਵਾਂਗੇ ਤਾਂ ਜੋ ਆਲੂ ਉੱਪਰ ਦੇ ਵੀ ਕੱਚੇ ਨਾ ਰਹਿ ਜਾਣ ਤੇ ਸਬਜ਼ੀ ਸਹੀ ਤਰੀਕੇ ਬਣ ਜਾਏ। ਆਹ ਦੇਖੋ, ਘੱਟ ਹੋਣੀ ਸ਼ੁਰੂ ਹੋ ਗਈ ਹੈ, ਰਿੱਝਣੀ ਸ਼ੁਰੂ ਹੋ ਚੁੱਕੀ ਹੈ। ਹੁਣ ਅਸੀਂ ਇਹਨੂੰ ਢੱਕ ਕੇ ਬੰਦ ਕਰਕੇ ਰੱਖ ਦਾਂਗੇ ਤਾਂ ਜੋ ਸਾਡੀ ਸਬਜ਼ੀ ਪੂਰੀ ਬਣ ਸਕੇ। ਆਹ ਵੇਖੋ ਜੀ, ਸਬਜ਼ੀ ਸਾਡੀ ਬਣ ਚੁੱਕੀ ਹੈ, ਸਬਜ਼ੀ ਨੇ ਤੇਲ ਛੱਡ ਦਿੱਤਾ ਹੈ। ਹੁਣ ਅਸੀਂ ਆਪਣਾ ਵੇਖੋ ਹਰਾ ਧਨੀਆ ਪਾ ਦਾਂਗੇ ਤਾਂ ਜੋ ਸਾਡੀ ਸਬਜ਼ੀ ਦਾ ਹੋਰ ਵੀ ਜ਼ਿਆਦਾ ਵਧੀਆ ਟੇਸਟ ਹੋ ਜੇ। ਆਹ ਦੇਖੋ, ਇਹ ਅਸੀਂ ਧਨੀਆ ਪਾ ਲਿੱਤਾ ਹੈ। ਬਹੁਤ ਵਧੀਆ ਬਣਦੀ ਹੈ ਸਬਜ਼ੀ, ਬਹੁਤ ਹੀ ਵਧੀਆ ਲੱਗਦੀ ਹੈ। ਇਸੇ ਤਰੀਕੇ ਤੁਸੀਂ ਬਣਾਣੀ ਹੈ ਤੇ ਬਣਾ ਕੇ ਖਾਣੀ ਹੈ, ਬਹੁਤ ਮਜ਼ਾ ਆਉਂਦਾ ਹੈ, ਬਹੁਤ ਵਧੀਆ ਲੱਗਦੀ ਹੈ। ਆਹ ਦੇਖੋ ਤੁਸੀਂ, ਸਬਜ਼ੀ ਸਾਡੀ ਬਣ ਚੁੱਕੀ ਹੈ, ਤਿਆਰ ਹੋ ਚੁੱਕੀ। ਦੇਖੋ ਕਿੰਨੀ ਵਧੀਆ ਬਣੀ ਹੈ, ਦੇਖੋ ਤੁਸੀਂ। ਬਹੁਤ ਵਧੀਆ ਲੱਗਦੀ ਪਈ ਹੈ। ਦੇਖੋ ਤੁਸੀਂ, ਇਸੇ ਤਰੀਕੇ ਜ਼ਰੂਰ ਬਣਾਇਓ ਤੇ ਬਣਾ ਕੇ ਤੁਸੀਂ ਆਲੂ ਤੇ ਮਟਰਾਂ ਦੀ ਸਬਜ਼ੀ ਖਾਇਓ, ਬਹੁਤ ਮਜ਼ਾ ਆਉਂਦਾ ਏ। ਤੇ ਤੁਸੀਂ ਇਹ ਮੇਰਾ ਤਰੀਕਾ ਵਰਤ ਕੇ ਵੇਖਿਓ, ਤੁਹਾਨੂੰ ਸਬਜ਼ੀ ਕਿੱਡੀ ਵਧੀਆ ਲੱਗਦੀ ਹੈ। ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਹੋਵੇ ਤਾਂ ਮੈਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਜੇ ਮੇਰੀ ਕੋਈ ਗਲਤੀ ਵੀ ਹੋਵੇ ਤਾਂ ਤੁਸੀਂ ਕਮੈਂਟ ਵਿੱਚ ਲਿਖ ਕੇ ਭੇਜਣੀ ਹੈ ਵੀ ਤੁਹਾਡੀ ਸਬਜ਼ੀ ਸਵਾਦ ਬਣਦੀ ਹੈ ਜਾਂ ਨਹੀਂ, ਤੇ ਮੈਂ ਬਿਲਕੁਲ ਫੀਲ ਨਹੀਂ ਕਰਾਂਗੀ। ਤੇ ਤੁਸੀਂ ਜ਼ਰੂਰ ਇਸ ਤਰ੍ਹਾਂ ਦੀ ਰੈਸਪੀ ਬਣਾਇਓ, ਬਣਾ ਕੇ ਖਾਣੀ ਆ, ਬਣਾਣੀ ਆ ਤੇ ਖਾਣੀ ਆ। ਹੋਰ ਬਾਕੀ ਬਾਏ YouTube family, bye.